ਆ ਵੇਖੋ ਲਗਜ਼ਰੀ ਗੱਡੀ ਵਾਲੇ ਚੋਰ। ਜੀ ਹਾਂ, ਤਸਵੀਰਾਂ ਲਗਾਤਾਰ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਅਸੀਂ ਅਕਸਰ ਹੀ ਚੋਰਾਂ ਨੂੰ ਵੇਖਦੇ ਹਾਂ ਤੇ ਲਗਜ਼ਰੀ ਗੱਡੀ ਵਾਲੇ ਚੋਰ ਨੇ ਜੋ ਕਿ ਵਰਨਾ ਗੱਡੀ ਚ ਆਉਂਦੇ ਨੇ ਰਾਤ ਦੇ ਤਕਰੀਬਨ ਦੋ ਵਜੇ, ਤਾਂ ਆ ਕੇ ਮੁਰਗੇ ਤੇ ਕੁੱਕੜ ਚੋਰੀ ਕਰਦੇ ਨੇ। ਜੀ ਹਾਂ, ਮੁਰਗੇ ਮੁਰਗੀਆਂ ਚੋਰੀ ਕਰਦੇ ਨੇ। ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਵੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਲਗਜ਼ਰੀ ਗੱਡੀ ਦੇ ਵਿੱਚ ਆਉਂਦੇ ਨੇ ਚੋਰ, ਵਰਨਾ ਗੱਡੀ ਦੇ ਵਿੱਚ ਹੁੰਦੇ ਨੇ, ਜਾਂਦੇ ਨੇ, ਸਭ ਤੋਂ ਪਹਿਲਾਂ ਪਿੰਜਰਾ ਤੋੜਦੇ ਨੇ। ਉਸ ਤੋਂ ਬਾਅਦ ਤੁਸੀਂ ਵੇਖ ਸਕਦੇ ਹੋ ਲਗਾਤਾਰ ਕਿਵੇਂ ਪਹਿਲਾਂ ਮੁਰਗੇ ਮੁਰਗੀਆਂ ਚੱਕਦੇ ਨੇ ਤੇ ਗੱਡੀ ਦੀ ਡਿੱਗੀ ਦੇ ਵਿੱਚ ਪਾਉਂਦੇ ਨੇ, ਫਿਰ ਚੱਕਦੇ ਨੇ, ਫਿਰ ਰੱਖਦੇ ਨੇ। ਤਾਂ ਚੋਰਾਂ ਨੂੰ ਅਸੀਂ ਵੇਖਿਆ ਹੈ, ਪਰ ਇਹ ਲਗਜ਼ਰੀ ਚੋਰ ਨੇ ਜੋ ਕਿ ਤਕਰੀਬਨ ਰਾਤ ਦੋ ਵਜੇ ਨੂੰ ਆਉਂਦੇ ਨੇ। ਸੀਸੀਟੀਵੀ ਤੁਹਾਡਾ ਸਾਂਝੀ ਕਰ ਰਹੇ ਹਾਂ। ਵੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਆਉਂਦੇ ਨੇ, ਗੱਡੀ ਰੋਕਦੇ ਨੇ, ਤਾਲਾ ਤੋੜਦੇ ਨੇ ਪਿੰਜਰੇ ਦਾ, ਫਿਰ ਮੁਰਗੇ ਮੁਰਗੀਆਂ ਲੈ ਕੇ ਫਰਾਰ ਹੋ ਜਾਂਦੇ ਨੇ। ਤੇ ਖਬਰ ਕਰ ਰਹੇ ਹਾਂ ਤੁਹਾਡੇ ਨਾਲ ਸਾਂਝੀ। ਖਬਰ ਕਮੈਂਟਾਂ ਦੇ ਵਿੱਚ ਜ਼ਰੂਰ ਦੱਸੋ ਕਿ ਇਸ ਨੂੰ ਲੈ ਕੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ। ਆ ਵੇਖੋ ਲਗਜ਼ਰੀ ਗੱਡੀ ਵਾਲੇ ਚੋਰ। ਜੀ ਹਾਂ, ਤਸਵੀਰਾਂ ਲਗਾਤਾਰ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਅਸੀਂ ਅਕਸਰ ਹੀ ਚੋਰਾਂ ਨੂੰ ਵੇਖਦੇ ਹਾਂ ਤੇ ਲਗਜ਼ਰੀ ਗੱਡੀ ਵਾਲੇ ਚੋਰ ਨੇ ਜੋ ਕਿ ਵਰਨਾ ਗੱਡੀ ਚ ਆਉਂਦੇ ਨੇ ਰਾਤ ਦੇ ਤਕਰੀਬਨ ਦੋ ਵਜੇ, ਤਾਂ ਆ ਕੇ ਮੁਰਗੇ ਤੇ ਕੁੱਕੜ ਚੋਰੀ ਕਰਦੇ ਨੇ। ਜੀ ਹਾਂ, ਮੁਰਗੇ ਮੁਰਗੀਆਂ ਚੋਰੀ ਕਰਦੇ ਨੇ। ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਵੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਲਗਜ਼ਰੀ ਗੱਡੀ ਦੇ ਵਿੱਚ ਆਉਂਦੇ ਨੇ ਚੋਰ, ਵਰਨਾ ਗੱਡੀ ਦੇ ਵਿੱਚ ਹੁੰਦੇ ਨੇ, ਜਾਂਦੇ ਨੇ, ਸਭ ਤੋਂ ਪਹਿਲਾਂ ਪਿੰਜਰਾ ਤੋੜਦੇ ਨੇ। ਉਸ ਤੋਂ ਬਾਅਦ ਤੁਸੀਂ ਵੇਖ ਸਕਦੇ ਹੋ ਲਗਾਤਾਰ ਕਿਵੇਂ ਪਹਿਲਾਂ ਮੁਰਗੇ ਮੁਰਗੀਆਂ ਚੱਕਦੇ ਨੇ ਤੇ ਗੱਡੀ ਦੀ ਡਿੱਗੀ ਦੇ ਵਿੱਚ ਪਾਉਂਦੇ ਨੇ, ਫਿਰ ਚੱਕਦੇ ਨੇ, ਫਿਰ ਰੱਖਦੇ ਨੇ। ਤਾਂ ਚੋਰਾਂ ਨੂੰ ਅਸੀਂ ਵੇਖਿਆ ਹੈ, ਪਰ ਇਹ ਲਗਜ਼ਰੀ ਚੋਰ ਨੇ ਜੋ ਕਿ ਤਕਰੀਬਨ ਰਾਤ ਦੋ ਵਜੇ ਨੂੰ ਆਉਂਦੇ ਨੇ। ਸੀਸੀਟੀਵੀ ਤੁਹਾਡਾ ਸਾਂਝੀ ਕਰ ਰਹੇ ਹਾਂ। ਵੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਆਉਂਦੇ ਨੇ, ਗੱਡੀ ਰੋਕਦੇ ਨੇ, ਤਾਲਾ ਤੋੜਦੇ ਨੇ ਪਿੰਜਰੇ ਦਾ, ਫਿਰ ਮੁਰਗੇ ਮੁਰਗੀਆਂ ਲੈ ਕੇ ਫਰਾਰ ਹੋ ਜਾਂਦੇ ਨੇ। ਤੇ ਖਬਰ ਕਰ ਰਹੇ ਹਾਂ ਤੁਹਾਡੇ ਨਾਲ ਸਾਂਝੀ। ਖਬਰ ਕਮੈਂਟਾਂ ਦੇ ਵਿੱਚ ਜ਼ਰੂਰ ਦੱਸੋ ਕਿ ਇਸ ਨੂੰ ਲੈ ਕੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ। ਆ ਵੇਖੋ ਲਗਜ਼ਰੀ ਗੱਡੀ ਵਾਲੇ ਚੋਰ। ਜੀ ਹਾਂ, ਤਸਵੀਰਾਂ ਲਗਾਤਾਰ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਅਸੀਂ ਅਕਸਰ ਹੀ ਚੋਰਾਂ ਨੂੰ ਵੇਖਦੇ ਹਾਂ ਤੇ ਲਗਜ਼ਰੀ ਗੱਡੀ ਵਾਲੇ ਚੋਰ ਨੇ ਜੋ ਕਿ ਵਰਨਾ ਗੱਡੀ ਚ ਆਉਂਦੇ ਨੇ ਰਾਤ ਦੇ ਤਕਰੀਬਨ ਦੋ ਵਜੇ, ਤਾਂ ਆ ਕੇ ਮੁਰਗੇ ਤੇ ਕੁੱਕੜ ਚੋਰੀ ਕਰਦੇ ਨੇ। ਜੀ ਹਾਂ, ਮੁਰਗੇ ਮੁਰਗੀਆਂ ਚੋਰੀ ਕਰਦੇ ਨੇ। ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਵੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਲਗਜ਼ਰੀ ਗੱਡੀ ਦੇ ਵਿੱਚ ਆਉਂਦੇ ਨੇ ਚੋਰ, ਵਰਨਾ ਗੱਡੀ ਦੇ ਵਿੱਚ ਹੁੰਦੇ ਨੇ, ਜਾਂਦੇ ਨੇ, ਸਭ ਤੋਂ ਪਹਿਲਾਂ ਪਿੰਜਰਾ ਤੋੜਦੇ ਨੇ। ਉਸ ਤੋਂ ਬਾਅਦ ਤੁਸੀਂ ਵੇਖ ਸਕਦੇ ਹੋ ਲਗਾਤਾਰ ਕਿਵੇਂ ਪਹਿਲਾਂ ਮੁਰਗੇ ਮੁਰਗੀਆਂ ਚੱਕਦੇ ਨੇ ਤੇ ਗੱਡੀ ਦੀ ਡਿੱਗੀ ਦੇ ਵਿੱਚ ਪਾਉਂਦੇ ਨੇ, ਫਿਰ ਚੱਕਦੇ ਨੇ, ਫਿਰ ਰੱਖਦੇ ਨੇ। ਤਾਂ ਚੋਰਾਂ ਨੂੰ ਅਸੀਂ ਵੇਖਿਆ ਹੈ, ਪਰ ਇਹ ਲਗਜ਼ਰੀ ਚੋਰ ਨੇ ਜੋ ਕਿ ਤਕਰੀਬਨ ਰਾਤ ਦੋ ਵਜੇ ਨੂੰ ਆਉਂਦੇ ਨੇ। ਸੀਸੀਟੀਵੀ ਤੁਹਾਡਾ ਸਾਂਝੀ ਕਰ ਰਹੇ ਹਾਂ। ਵੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਆਉਂਦੇ ਨੇ, ਗੱਡੀ ਰੋਕਦੇ ਨੇ, ਤਾਲਾ ਤੋੜਦੇ ਨੇ ਪਿੰਜਰੇ ਦਾ, ਫਿਰ ਮੁਰਗੇ ਮੁਰਗੀਆਂ ਲੈ ਕੇ ਫਰਾਰ ਹੋ ਜਾਂਦੇ ਨੇ। ਤੇ ਖਬਰ ਕਰ ਰਹੇ ਹਾਂ ਤੁਹਾਡੇ ਨਾਲ ਸਾਂਝੀ। ਖਬਰ ਕਮੈਂਟਾਂ ਦੇ ਵਿੱਚ ਜ਼ਰੂਰ ਦੱਸੋ ਕਿ ਇਸ ਨੂੰ ਲੈ ਕੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ। ਆ ਵੇਖੋ ਲਗਜ਼ਰੀ ਗੱਡੀ ਵਾਲੇ ਚੋਰ। ਜੀ ਹਾਂ, ਤਸਵੀਰਾਂ ਲਗਾਤਾਰ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਅਸੀਂ ਅਕਸਰ ਹੀ ਚੋਰਾਂ ਨੂੰ ਵੇਖਦੇ ਹਾਂ ਤੇ ਲਗਜ਼ਰੀ ਗੱਡੀ ਵਾਲੇ ਚੋਰ ਨੇ ਜੋ ਕਿ ਵਰਨਾ ਗੱਡੀ ਚ ਆਉਂਦੇ ਨੇ ਰਾਤ ਦੇ ਤਕਰੀਬਨ ਦੋ ਵਜੇ, ਤਾਂ ਆ ਕੇ ਮੁਰਗੇ ਤੇ ਕੁੱਕੜ ਚੋਰੀ ਕਰਦੇ ਨੇ। ਜੀ ਹਾਂ, ਮੁਰਗੇ ਮੁਰਗੀਆਂ ਚੋਰੀ ਕਰਦੇ ਨੇ। ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਵੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਲਗਜ਼ਰੀ ਗੱਡੀ ਦੇ ਵਿੱਚ ਆਉਂਦੇ ਨੇ ਚੋਰ, ਵਰਨਾ ਗੱਡੀ ਦੇ ਵਿੱਚ ਹੁੰਦੇ ਨੇ, ਜਾਂਦੇ ਨੇ, ਸਭ ਤੋਂ ਪਹਿਲਾਂ ਪਿੰਜਰਾ ਤੋੜਦੇ ਨੇ। ਉਸ ਤੋਂ ਬਾਅਦ ਤੁਸੀਂ ਵੇਖ ਸਕਦੇ ਹੋ ਲਗਾਤਾਰ ਕਿਵੇਂ ਪਹਿਲਾਂ ਮੁਰਗੇ ਮੁਰਗੀਆਂ ਚੱਕਦੇ ਨੇ ਤੇ ਗੱਡੀ ਦੀ ਡਿੱਗੀ ਦੇ ਵਿੱਚ ਪਾਉਂਦੇ ਨੇ, ਫਿਰ ਚੱਕਦੇ ਨੇ, ਫਿਰ ਰੱਖਦੇ ਨੇ। ਤਾਂ ਚੋਰਾਂ ਨੂੰ ਅਸੀਂ ਵੇਖਿਆ ਹੈ, ਪਰ ਇਹ ਲਗਜ਼ਰੀ ਚੋਰ ਨੇ ਜੋ ਕਿ ਤਕਰੀਬਨ ਰਾਤ ਦੋ ਵਜੇ ਨੂੰ ਆਉਂਦੇ ਨੇ। ਸੀਸੀਟੀਵੀ ਤੁਹਾਡਾ ਸਾਂਝੀ ਕਰ ਰਹੇ ਹਾਂ, ਵੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਆਉਂਦੇ ਨੇ, ਗੱਡੀ ਰੋਕਦੇ ਨੇ, ਤਾਲਾ ਤੋੜਦੇ ਨੇ ਪਿੰਜਰੇ ਦਾ, ਫਿਰ ਮੁਰਗੇ ਮੁਰਗੀਆਂ ਲੈ ਕੇ ਫਰਾਰ ਹੋ ਜਾਂਦੇ ਨੇ। ਤੇ ਖਬਰ ਕਰ ਰਹੇ ਹਾਂ ਤੁਹਾਡੇ ਨਾਲ ਸਾਂਝੀ। ਖਬਰ ਕਮੈਂਟਾਂ ਦੇ ਵਿੱਚ ਜ਼ਰੂਰ ਦੱਸੋ ਕਿ ਇਸ ਨੂੰ ਲੈ ਕੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ। ਆ ਵੇਖੋ ਲਗਜ਼ਰੀ ਗੱਡੀ ਵਾਲੇ ਚੋਰ। ਜੀ ਹਾਂ, ਤਸਵੀਰਾਂ ਲਗਾਤਾਰ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਅਸੀਂ ਅਕਸਰ ਹੀ ਚੋਰਾਂ ਨੂੰ ਵੇਖਦੇ ਹਾਂ ਤੇ ਲਗਜ਼ਰੀ ਗੱਡੀ ਵਾਲੇ ਚੋਰ ਨੇ ਜੋ ਕਿ ਵਰਨਾ ਗੱਡੀ ਚ ਆਉਂਦੇ ਨੇ ਰਾਤ ਦੇ ਤਕਰੀਬਨ ਦੋ ਵਜੇ, ਤਾਂ ਆ ਕੇ ਮੁਰਗੇ ਤੇ ਕੁੱਕੜ ਚੋਰੀ ਕਰਦੇ ਨੇ। ਜੀ ਹਾਂ, ਮੁਰਗੇ ਮੁਰਗੀਆਂ ਚੋਰੀ ਕਰਦੇ ਨੇ। ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਵੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਲਗਜ਼ਰੀ ਗੱਡੀ ਦੇ ਵਿੱਚ ਆਉਂਦੇ ਨੇ ਚੋਰ, ਵਰਨਾ ਗੱਡੀ ਦੇ ਵਿੱਚ ਹੁੰਦੇ ਨੇ, ਜਾਂਦੇ ਨੇ, ਸਭ ਤੋਂ ਪਹਿਲਾਂ ਪਿੰਜਰਾ ਤੋੜਦੇ ਨੇ। ਉਸ ਤੋਂ ਬਾਅਦ ਤੁਸੀਂ ਵੇਖ ਸਕਦੇ ਹੋ ਲਗਾਤਾਰ ਕਿਵੇਂ ਪਹਿਲਾਂ ਮੁਰਗੇ ਮੁਰਗੀਆਂ ਚੱਕਦੇ ਨੇ ਤੇ ਗੱਡੀ ਦੀ ਡਿੱਗੀ ਦੇ ਵਿੱਚ ਪਾਉਂਦੇ ਨੇ, ਫਿਰ ਚੱਕਦੇ ਨੇ, ਫਿਰ ਰੱਖਦੇ ਨੇ। ਤਾਂ ਚੋਰਾਂ ਨੂੰ ਅਸੀਂ ਵੇਖਿਆ ਹੈ, ਪਰ ਇਹ ਲਗਜ਼ਰੀ ਚੋਰ ਨੇ ਜੋ ਕਿ ਤਕਰੀਬਨ ਰਾਤ ਦੋ ਵਜੇ ਨੂੰ ਆਉਂਦੇ ਨੇ। ਸੀਸੀਟੀਵੀ ਤੁਹਾਡਾ ਸਾਂਝੀ ਕਰ ਰਹੇ ਹਾਂ, ਵੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਆਉਂਦੇ ਨੇ, ਗੱਡੀ ਰੋਕਦੇ ਨੇ, ਤਾਲਾ ਤੋੜਦੇ ਨੇ ਪਿੰਜਰੇ ਦਾ, ਫਿਰ ਮੁਰਗੇ ਮੁਰਗੀਆਂ ਲੈ ਕੇ ਫਰਾਰ ਹੋ ਜਾਂਦੇ ਨੇ। ਤੇ ਖਬਰ ਕਰ ਰਹੇ ਹਾਂ ਤੁਹਾਡੇ ਨਾਲ ਸਾਂਝੀ। ਖਬਰ ਕਮੈਂਟਾਂ ਦੇ ਵਿੱਚ ਜ਼ਰੂਰ ਦੱਸੋ ਕਿ ਇਸ ਨੂੰ ਲੈ ਕੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ।